ਚਾਈਨਾ ਨੇ 38,000 ਸਕੇਰ ਕਿਲੋਮੀਟਰ ਇੰਡੀਆ ਦਾ ਇਲਾਕਾ ਦੱਬ ਲਿਆ, ਇੰਡੀਆ ਦੀ ਜ਼ਮੀਨ ਦੱਬ ਲਈ ਆ। ਪਰ ਜਿਹੜਾ ਇੰਡੀਆ ਦਾ ਮੀਡੀਆ, ਉਹਨੂੰ ਇਹ ਦੀਂਹਦਾ ਨਹੀਂ ਬਿਲਕੁਲ ਹੀ, ਕਿਉਂਕਿ ਉਹ ਮੋਦੀ ਦੇ ਭਗਤ ਨੇ, ਇੰਡੀਆ ਦੇ ਭਗਤ ਨਹੀਂ ਹੈਗੇ। ਜੇ ਇੰਡੀਆ ਦੇ ਭਗਤ ਹੁੰਦੇ ਤਾਂ ਰੌਲਾ ਪਾਉਂਦੇ, ਉਦੋਂ ਤੇ ਰੌਲਾ ਪਾਉਂਦੇ ਜਦੋਂ ਤੇ ਚਾਈਨਾ ਦੱਬਣ ਲੱਗਿਆ ਸੀ, ਤਾਂ ਇਹ ਇੰਨੀ ਜ਼ਮੀਨ ਨਹੀਂ ਦੱਬੀ ਜਾਣੀ ਸੀ। 2014 ਤੋਂ ਲੈ ਕੇ 2024 ਤੱਕਰ ਉਹਨੇ 38,000 ਸਕੇਰ ਕਿਲੋਮੀਟਰ ਇਲਾਕਾ ਦੱਬ ਲਿਆ, ਹੁਣ ਨਵੀਆਂ ਕਲੋਨੀਆਂ ਬਣਾਉਣ ਲੱਗ ਗਿਆ। ਇੰਡੀਆ 'ਚ ਕੀ ਹੁੰਦਾ ਰਿਹਾ? ਇੰਡੀਆ ਸਰਕਾਰ ਕੀ ਕਰਦੀ ਰਹੀ? ਬਈ ਚਲੋ ਪੰਜਾਬੀਆਂ ਨੂੰ ਡਰਾ ਲਓ, ਪੰਜਾਬੀਆਂ ਨੂੰ ਵਿਦੇਸ਼ਾਂ 'ਚ ਜਾ ਕੇ ਮਾਰ ਦਿਓ। ਇਹ ਨਹੀਂ ਸੋਚਿਆ ਬਈ ਪੰਜਾਬੀਆਂ ਨੂੰ ਆਪਣੇ ਨਾਂ ਰਲਾ ਲਈਏ। ਜਿਹੜੀ ਗੱਲ ਹੋਈ ਸੀ ਆਜ਼ਾਦੀ ਲੈਣ ਤੋਂ ਪਹਿਲਾਂ, ਉਹ ਮਹਾ ਪੰਜਾਬ ਬਣਾ ਦਈਏ। ਜੇ ਕਿਤੇ ਇੰਡੀਆ ਦੀ ਸਰਕਾਰ ਮਹਾ ਪੰਜਾਬ ਬਣਾ ਦਿੰਦੀ, ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਬਣਾ ਦਿੰਦੀ, ਤਾਂ ਅੱਜ 38,000 ਸਕੇਰ ਕਿਲੋਮੀਟਰ ਚਾਈਨਾ ਜ਼ਮੀਨ ਨਹੀਂ ਦੱਬ ਸਕਦਾ ਸੀ, ਕਿਉਂਕਿ ਚਾਈਨਾ ਦੇ ਨਾਸੀ ਧੂਆਂ ਲਿਆ ਦੇਣਾ ਸੀ, ਉਹ ਪੰਜਾਬੀ ਸੀਗੇ ਲਿਆਉਣ ਵਾਲੇ। ਅੱਜ ਵੀ ਭਾਰਤ ਸਰਕਾਰ ਐਲਾਨ ਕਰ ਦਵੇ ਵੀ ਜਿਹੜਾ ਚਾਈਨਾ ਨੇ ਇਲਾਕਾ ਦੱਬਿਆ, ਉਹ ਮਹਾ ਪੰਜਾਬ ਨੂੰ ਦਿੱਤਾ ਸਾਰਾ ਇਲਾਕਾ। ਮਹਾ ਪੰਜਾਬ ਹੁਣ ਦਿੱਲੀ ਤਿੱਕਰ ਹੋਏਗਾ। ਮਹਾਰਾਜਾ ਰਣਜੀਤ ਸਿੰਘ ਦਾ ਉਹੀ ਪੰਜਾਬ ਦਿੱਲੀ ਤਿੱਕਰ ਹੋਏਗਾ। ਅੱਜ ਐਲਾਨ ਕਰ ਦੇਣ ਤੇ ਦੇਖੋ ਫਿਰ ਚਾਈਨਾ ਤੋਂ ਕਿਵੇਂ ਪੰਜਾਬੀ ਛਡਵਾ ਲੈਂਦੇ ਨੇ ਉਹ ਇਲਾਕਾ, ਕਿਉਂਕਿ ਇੱਕ ਪੰਜਾਬੀ ਇੱਕ ਬਹਾਦਰ ਕੌਮ ਆ ਜੋ ਕਿ ਲੜ ਸਕਦੀ ਆ। ਇਹ ਚੌਲ ਖਾਣੇ ਜੇ ਲੜਨ ਜਾਣਦੇ ਹੁੰਦੇ ਤਾਂ ਇੰਨੀ ਜ਼ਮੀਨ ਨਹੀਂ ਦੱਬਣੀ ਸੀ। 38,000 ਸਕੇਰ ਕਿਲੋਮੀਟਰ ਜ਼ਮੀਨ ਦੱਬ ਲਈ ਆ। ਹੁਣ ਇਹ ਖਬਰ ਨੂੰ ਇੰਡੀਆ ਦੇ ਚੈਨਲ ਨਹੀਂ ਲਾਉਣਗੇ, ਕਿਉਂਕਿ ਉਹ ਇੰਡੀਆ ਦੇ ਹੀ ਦੁਸ਼ਮਣ ਨੇ, ਇੰਡੀਆ ਦੇ ਹੀ ਦੁਸ਼ਮਣ ਨੇ। ਉਹ ਇਲਾਕਾ ਚੁੱਪ ਕਰਕੇ ਛੱਡੀ ਜਾਂਦੇ ਨੇ। ਉਹ ਦਿਨ ਦੂਰ ਨਹੀਂ ਹੋਣੇ ਜਿਸ ਦਿਨ ਇੰਡੀਆ ਨਕਸ਼ੇ ਚੋਂ ਖਤਮ ਹੋ ਜਾਏਗਾ, ਨਿੱਕੇ ਨਿੱਕੇ ਟੋਟੇ ਬਣ ਜਾਣਗੇ, ਕਿਉਂਕਿ ਇਹ ਆਪਣੇ ਲੋਕਾਂ ਨਾਲ ਹੀ ਲੜਦੇ ਰਹੇ। ਜਿਹੜੇ ਪੰਜਾਬੀਆਂ ਨੇ ਆਜ਼ਾਦੀ ਲੈ ਕੇ ਦਿੱਤੀ ਸੀ, ਉਹਨਾਂ ਨਾਲ ਹੀ ਲੜਦੇ ਰਹਿ ਗਏ। ਬਸ ਇਸੇ ਗੱਲ ਦਾ ਚਾਈਨਾ ਫਾਇਦਾ ਉਠਾ ਗਿਆ।
ਫਾਇਦਾ ਉਠਾ ਕੇ ਉਹਨੇ 38 ਹਜਾਰ ਸਕੇਰ ਕਿਲੋਮੀਟਰ ਜ਼ਮੀਨ ਦੱਬ ਲਈ ਆ। ਇੰਡੀਆ ਦੇ ਫੌਜੀ ਦੇਖਦੇ ਨੇ, ਕੁਛ ਨਹੀਂ ਕਰ ਸਕਦੇ, ਕਿਉਂਕਿ ਅਪਾਹਜ ਨੇ, ਡੁੱਡੇ ਲੰਗੜੇ ਹੋ ਗਏ ਨੇ, ਲੜਨ ਦੀ ਹਿੰਮਤ ਨਹੀਂ ਰਹੀ। ਹਾਲਾਤ ਅੱਜ ਦੇ ਇਹ ਬਣੇ ਹੋਏ ਨੇ। ਪਰ ਅੱਜ ਵੀ ਸੋਚਣ ਤੇ ਵਿਚਾਰਨ ਦੀ ਲੋੜ ਆ, ਜਿਹੜੇ ਪੰਜਾਬੀ ਜੇਲ੍ਹਾਂ 'ਚ ਬੰਦ ਕੀਤੇ ਨੇ ਉਹਨਾਂ ਨੂੰ ਭਾਰਤੀ ਹਕੂਮਤ ਛੱਡ ਦੇਵੇ, ਆਜ਼ਾਦ ਕਰ ਦੇਵੇ, ਪੰਜਾਬੀਆਂ ਨੂੰ ਲਾ ਲਵੇ ਗਲ ਦੇ ਨਾਲ, ਕਹਿ ਦੇਵੇ ਮਹਾ ਪੰਜਾਬ ਅਸੀਂ ਬਣਾਉਨੇ ਆ, ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਕਿਉਂਕਿ ਗਲਤੀਆਂ ਆਪਣਿਆਂ ਕੋਲੋਂ ਮੰਨਣ ਦੇ ਵਿੱਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਅੱਜ ਵੀ ਗਲਤੀਆਂ ਮੰਨ ਕੇ ਮਹਾ ਪੰਜਾਬ ਦਾ ਐਲਾਨ ਆਪਣੇ ਆਪ ਹੀ ਕਰ ਦੇਣ ਬਈ ਜਿਹੜਾ ਚਾਈਨਾ ਨੇ ਜ਼ਮੀਨ ਦੱਬੀ ਆ ਉਹ ਵੀ ਪੰਜਾਬ ਦੀ ਆ, ਮਹਾ ਪੰਜਾਬ ਦੀ ਆ, ਅਸੀਂ ਮਹਾ ਪੰਜਾਬ ਪੰਜਾਬੀਆਂ ਨੂੰ ਦੇ ਦਿੱਤਾ ਤਾਂ ਵੀ ਅੱਜ ਬਚਤ ਹੋ ਜਾਏਗੀ, ਨਹੀਂ ਕੁਛ ਨਹੀਂ ਹੋਣਾ। ਚਾਈਨਾ ਨੇ ਆਸਤੇ ਆਸਤੇ ਟੋਟੇ ਬਣਾ ਕੇ ਰੱਖ ਦੇਣੇ ਨੇ, ਉਹ ਦਿਨ ਦੂਰ ਨਹੀਂ ਹੋਣੇ। ਪਰ ਇੰਡੀਆ ਦਾ ਮੀਡੀਆ ਇਹ ਨਿਊਜ਼ ਨਹੀਂ ਲਾਊਗਾ, ਬਸ ਉਹ ਤਾਂ ਸਿਰਫ ਇਦਾਂ ਦੀ ਨਿਊਜ਼ ਲਾਊਗਾ ਵੀ ਮੁਲਕ ਦਾ ਬਰਬਾਦੀ ਹੋ ਜਾਵੇ, ਮੋਦੀ ਮੋਦੀ ਮੋਦੀ। ਇੰਡੀਆ ਦੇ ਹੱਕ ਦੇ ਵਿੱਚ ਕਿਹੜੀ ਗੱਲ ਆ, ਉਹ ਨਹੀਂ ਇੰਡੀਆ ਦੇ ਮੀਡੀਆ ਨੇ ਕਰਨੀ। ਅੱਜ ਦੇ ਹਾਲਾਤ ਲੋਕਾਂ ਦੇ ਸਾਹਮਣੇ ਨੇ।